ਅੱਜ ਤੱਕ ਸਿਆਸਤ ਹੀ ਹੁੰਦੀ ਰਹੀ ਹੈ, ਹੋਰ ਹੋਇਆ ਕੀ ਹੈ? ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ 33 ਕਰੋੜ ਰੁਪਏ ਦਾ ਕੂੜਾ ਡੰਪ ਲਈ ਇੱਕ ਪ੍ਰੋਜੈਕਟ ਬਣਾਇਆ, ਇੱਕ ਕੰਪਨੀ ਹਾਇਰ ਕੀਤੀ ਜਿਹੜੀ ਆਪ ਹੀ ਜ਼ਮੀਨ ਅਕਵਾਇਰ ਕਰੀ, ਉਹ ਸਾਰਾ ਮੇਨਟੇਨੈਂਸ ਜਿਹੜੇ ਕੂੜੇ ਨੂੰ ਨਾਲੋਂ ਨਾਲ ਸਾਂਭਣ ਦੀ ਜਿਹੜੀ ਗੱਲ ਕਰੇ। ਰਹੀ ਗੱਲ ਜਿਹੜੀ ਰਾਣਾ ਜੀ ਨੇ ਕਹੀ ਹੈ ਕਿ ਮੈਨੂੰ ਜਗ੍ਹਾ ਦੇ ਦਿਓ, ਮੈਂ ਉੱਥੇ ਆਈ ਨਹੀਂ ਦੇਣਾ, ਬਰਸਾਤਾਂ ਦੇ ਵਿੱਚ ਕੂੜਾ ਉੱਥੇ ਆਪ ਚੁਕਾਊਂਗਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਕਰੋਨਾ ਸੀ ਉਦੋਂ ਸੈਨੀਟਾਈਜ਼ਰ ਵੀ ਵੰਡਿਆ ਗਿਆ। ਕੁਛ 1.5-2 ਸਾਲ ਪਹਿਲਾਂ ਇਹ ਵੀ ਹੋਇਆ ਕਿ ਮੈਂ ਸਾਰੇ ਸੀਵਰੇਜ ਦੀ ਸਫਾਈ ਨਹੀਂ ਹੋਈ, ਮੈਂ ਉਹਦੀ ਸਫਾਈ ਕਰਾਉਣੀ, ਉਹ ਵੀ ਵੰਡਿਆ ਗਿਆ। ਪਰ ਕਿਤੇ ਕਿਤੇ ਕਨਸੋਆਂ ਵੀ ਚੱਲਦੀਆਂ ਕਿ ਉਹਨਾਂ ਦੇ ਬਿੱਲ ਪਵਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ। ਮੈਂ ਉਸ ਗੱਲ 'ਚ ਨਹੀਂ ਪੈਂਦਾ। ਮੈਂ ਜਿਹੜੀ ਇਹ ਗੱਲ ਕਹਿ ਰਿਹਾ ਕਿ ਰਾਣਾ ਜੀ, ਜੇ ਤੁਸੀਂ ਸੱਚੀ ਮੁੱਚੀ ਸ਼ਹਿਰ ਦਾ ਭਲਾ ਕਰਨਾ ਚਾਹੁੰਦੇ ਹੋ ਤੇ ਰੱਬ ਦਾ ਵਾਸਤਾ, ਜਿੱਥੇ ਹੁਣ ਸਰਕਾਰ ਨੇ ਅਜੇ ਜਗ੍ਹਾ ਲਈ ਹੋਈ ਆ ਜਿਹੜੀ ਟੈਂਪਰੇਰੀ, ਕਿਉਂਕਿ ਜਿਹੜੇ ਕੂੜੇ ਦੇ ਢੇਰ ਨਹੀਂ ਲਾਏ ਜਾ ਸਕਦੇ, ਕੂੜੇ ਨੂੰ ਨਾਲੋਂ ਨਾਲ ਸਾਂਭਣਾ ਪੈਂਦਾ। ਪਰ ਜਿੱਥੇ ਹੁਣ ਟੈਂਪਰੇਰੀ ਅਰੇਂਜਮੈਂਟ ਆ, ਉਹਦਾ ਰਸਤਾ ਬਰਸਾਤਾਂ 'ਚ ਜਦੋਂ ਖਰਾਬ ਹੋ ਜਾਂਦਾ, ਸਾਧਨ ਨਹੀਂ ਜਾਂਦਾ, ਤੇ ਤਾਂ ਉਹ ਕੂੜਾ ਲਿਫਟਿੰਗ ਪ੍ਰੋਬਲਮ ਆਉਂਦੀ ਆ। ਤੁਸੀਂ ਕਮ ਸੇ ਕਮ ਉੱਥੇ ਤੁਹਾਡੇ ਕੋਲ ਟਿੱਪਰ ਹੈਗੇ, 10-20 ਟਿੱਪਰ ਉੱਥੇ ਗਟਕੇ ਤੇ ਸਟਾ ਦਿਓ ਤਾਂ ਕਿ ਬਾਰਿਸ਼ਾਂ ਦੇ ਵਿੱਚ ਕੂੜਾ ਉੱਥੇ ਜਾਣੋਂ ਨਾ ਰੁਕੇ। ਹੋਰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਗੀ, ਬਸ ਸਟਾਫ ਹੀ ਜਿਹੜਾ ਕਾਰਪੋਰੇਸ਼ਨ ਦਾ ਬਹੁਤ ਹੀ ਸ਼ਹਿਰ ਦੇ ਨਾਲ ਸਹਿਯੋਗ ਕਰਕੇ ਚੱਲ ਰਿਹਾ। ਉਹ ਮਜਬੂਰੀ ਵਸ ਨਹੀਂ ਚੱਕਦੇ ਕਿਉਂਕਿ ਅੱਗੇ ਸਿੱਟਣ ਲਈ ਜਗ੍ਹਾ ਨਹੀਂ। ਇਸ ਕਰਕੇ ਉਹ ਇਹ ਜਿਹੜਾ ਦੂਜੀਆਂ ਗੱਲਾਂ 'ਚ ਨਾ ਪੈਣ ਕਿ ਫਿਰ ਉਹ ਲਟਕਾਉਣ। ਜਿਹੜਾ ਪ੍ਰੋਜੈਕਟ ਬਹੁਤ ਵਧੀਆ ਪਾਸ ਹੋ ਗਿਆ, ਛੇਤੀ ਉਹ ਕੰਮ ਜਿਹੜਾ ਸ਼ੁਰੂ ਹੋ ਜਾਣਾ ਉੱਤੇ।
ਰਾਣਾ ਜੀ ਸ਼ਹਿਰ ਦੇ ਉੱਤੇ ਐਕਸਪੈਰੀਮੈਂਟ ਤਾਂ ਬਹੁਤ ਕਰਦੇ ਆ, ਪਰ ਆਊਟਪੁੱਟ ਜ਼ੀਰੋ ਨਿਕਲਦੀ ਹੈ। ਆਮ ਪਰੇਸ਼ਾਨੀ ਆਮ ਲੋਕਾਂ ਨੂੰ ਹੁੰਦੀ ਹੈ।
ਬਿਲਕੁਲ, ਇਹ 'ਚ ਤੁਹਾਡੀ ਗੱਲ ਸਹੀ ਹੈ ਜੀ, ਪਰ ਜਿਹੜਾ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹ ਆ ਕਿ ਜਿਹੜੀਆਂ ਦਿਸਦੀਆਂ ਕੁਛ ਨੇ, ਪਿੱਛੇ ਕੁਛ ਨੇ, ਲੇਕਿਨ ਰਾਣਾ ਸਾਹਿਬ ਜੀ ਦੀ ਜਿਹੜੀ ਸੱਚਾਈ ਆ ਉਹ ਲੋਕਾਂ ਦੇ ਸਾਹਮਣੇ ਜਗ ਜ਼ਾਹਰ ਹੋ ਚੁੱਕੀ ਹੈ। ਇਹ ਜਿੰਨੇ ਅੱਜ ਮਰਜ਼ੀ ਦਾਅਵੇ ਕਰੀ ਜਾਣ ਕਿ ਮੈਂ ਸ਼ਹਿਰ ਨੂੰ ਆਹ ਕਰ ਦੇਣਾ ਜੀ, ਮੈਂ ਆਪਣੇ ਕੋਲੋਂ ਕਰਾ ਦੇਣਾ। ਤੁਸੀਂ 25 ਸਾਲ ਪਹਿਲਾਂ ਕਿੱਥੇ ਗਏ ਹੋਏ ਸੀ? ਤੁਹਾਨੂੰ ਕਿਸੇ ਨੇ ਰੋਕਿਆ? ਸੈਂਟਰ 'ਚ ਹੀ ਸਰਕਾਰ ਤੁਹਾਡੀ ਰਹੀ, ਸਟੇਟ 'ਚ ਤੁਹਾਡੀ ਸਰਕਾਰ ਰਹੀ, ਤੁਹਾਡੀ ਤੂਤੀ ਬੋਲਦੀ ਰਹੀ ਆ, ਤੁਸੀਂ ਮਿਨਿਸਟਰ ਰਹੇ ਹੋ, ਤੁਸੀਂ ਉਦੋਂ ਕੁਝ ਨਹੀਂ ਕੀਤਾ, ਤੁਸੀਂ ਉਦੋਂ ਜਗ੍ਹਾ ਕਿਉਂ ਨਹੀਂ ਲਈ? ਇਹ ਚਿੜੀ ਦੇ ਪਹੁੰਚੇ ਜਿਹੜਾ ਬਹੁਤ ਸਾਰਿਆਂ ਨਾਲੋਂ ਛੋਟਾ ਸ਼ਹਿਰ ਸੀ, ਡਿਸਟ੍ਰਿਕਟ ਹੈੱਡ ਸੀ, ਤੁਸੀਂ ਇੱਕ ਨਮੂਨਾ ਬਣਾ ਸਕਦੇ ਸੀ ਸ਼ਹਿਰ ਨੂੰ ਕਿ ਦੇਖੋ ਮੈਂ ਜਿਸ ਸ਼ਹਿਰ ਤੋਂ ਆਉਣਾ, ਲੋਕਾਂ ਨੇ ਮੇਰਾ ਇੰਨਾ ਮਾਣ ਸਨਮਾਨ ਕੀਤਾ, ਮੇਰੇ ਸਾਰੇ ਟੱਬਰ ਨੂੰ ਹੀ MLA ਬਣਾਤਾ, ਮੈਨੂੰ MP ਵੀ ਬਣਾ ਦਿੱਤਾ, ਤੇ ਮੈਂ ਵੀ ਇਸ ਸ਼ਹਿਰ ਦਾ ਜਿਹੜਾ ਮੇਰੇ ਸਿਰ ਤੇ ਕਰਜ਼ਾ ਮੈਂ ਉਤਾਰਨਾ, ਉਹਦੇ ਲਈ ਕੋਈ ਇਹ ਸ਼ਹਿਰ ਦੇ ਭਲੇ ਲਈ ਕੁਝ ਕਰਦੇ। ਪਰ ਤੁਸੀਂ ਕੀਤਾ ਕੀ? ਆਹ ਡਰਾਮੇ ਥੋੜ੍ਹੀ ਕਰਨੇ ਪਏ। ਇੱਕ ਜਿਹੜਾ ਇੱਕ ਸਾਰਿਆਂ ਨੂੰ ਧਨਾਢ ਜਿਹੜਾ MLA ਹੋਵੇ ਪੰਜਾਬ ਦਾ, ਕਾਂਗਰਸ ਦਾ MLA ਹੋਵੇ, ਔਰ ਸ਼ਹਿਰ ਦੇ ਫਿਰ ਇੱਥੇ ਜਾ ਕੇ ਕਾਰਪੋਰੇਸ਼ਨ ਇੱਧਰ ਉੱਧਰ ਡਰਾਮੇ ਕਰਦਾ ਫਿਰੇ, ਛੋਟੀ ਛੋਟੀਆਂ ਗੱਲਾਂ ਕਰਦੇ, ਉਹਨਾਂ ਦੇ ਕੱਦ ਮੁਤਾਬਕ ਵੀ ਇਹ ਗੱਲਾਂ ਸਹੀ ਨਹੀਂ। ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਗੱਲਾਂ ਹੁਣ ਜੱਚਦੀਆਂ ਨਹੀਂ।
ਲੋਕ ਤੁਹਾਡੀ ਅਸਲੀਅਤ ਤੋਂ ਭਲੀ ਭਾਂਤ ਜਾਣੂ ਹੋ ਗਏ ਨੇ। ਤੁਸੀਂ ਇਹ ਗੱਲਾਂ ਛੱਡੋ, ਸ਼ਹਿਰ ਦੇ ਭਲੇ ਲਈ ਜੇ ਕੋਈ ਕਰ ਸਕਦੇ ਕਰੋ। ਜਿੱਦਾਂ ਤੁਹਾਨੂੰ ਦੱਸਿਆ ਕਿ ਉੱਥੇ 10-20 ਟਿੱਪਰ ਰਸਤੇ ਦੇ ਉੱਪਰ ਗਟਕੇ ਦੇ ਸਟਾ ਦਿਓ, ਜਿਹੜਾ ਰਸਤਾ ਨਿਰਵਿਘਨ ਚੱਲਦਾ ਰਹੇ। ਬੰਦੇ ਸ਼ਹਿਰ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਆ, ਉਹ ਕੰਮ ਕਰਦੇ ਨੇ, ਚੱਕਣਗੇ ਸਾਰਾ ਕੁਝ ਤੇ ਸ਼ਹਿਰ ਸਾਫ਼ ਹੀ ਰਹਿਣਾ। ਤੁਹਾਡਾ ਬਹੁਤ ਧੰਨਵਾਦੀ ਹੋਊ ਸਾਰਾ ਸ਼ਹਿਰ।
ਗੱਲ ਕਰੀਏ, ਵਿਧਾਇਕ ਸਾਹਿਬ ਹਾਊਸ ਦੀ ਮੀਟਿੰਗਾਂ 'ਚ ਅਟੈਂਡ ਕਰਦੇ ਆ, ਪਰ ਕਦੇ ਵੀ ਜਿਹੜੇ ਮੇਅਰ ਜਾਂ ਡਿਪਟੀ ਮੇਅਰ ਇਹ ਕੋਈ ਡਿਸੀਜਨ ਆਪ ਤਾਂ ਲੈ ਨਹੀਂ ਪਾ ਰਹੇ ਹੈ, ਤੇ ਇਹ 4 ਸਾਲਾਂ ਤੇ ਛੋਟੇ ਛੋਟੇ ਕੰਮਾਂ ਲਈ ਵਿਧਾਇਕ ਸਾਹਿਬ ਆਪ ਹੀ ਕਹਿੰਦੇ ਕਿੱਡੇ ਵੱਡੇ ਐਫਰਟ ਕਰਦੇ ਆ।
ਉਹ ਇਹ ਗੱਲਾਂ ਤੁਸੀਂ ਮੇਰੇ ਕੋਲ ਨਾ ਕਹੋ। ਉਹ ਜਿਹੜੇ ਮੇਅਰ ਵੀ ਇੱਥੇ ਸ਼ਹਿਰ ਦੇ ਵਿਚਾਰੇ ਮੇਰੀ ਵੱਡੀ ਮੇਰੀ ਭਰਜਾਈ ਆ, ਮੇਰੇ ਵੀਰ ਆ, ਡਿਪਟੀ ਮੇਅਰ ਵੀ ਕੋਈ ਮੇਰੇ ਬੱਚਿਆਂ ਵਰਗਾ। ਗੱਲ ਕੋਈ ਨਹੀਂ, ਗੱਲ ਇਹ ਹੈ ਕਿ ਜਦੋਂ ਜਿਹੜੇ ਨਾ ਉੱਪਰੋਂ ਜਿਹੜੀ ਕੁੰਡੀ ਇਸ ਤਰ੍ਹਾਂ ਬੰਦਾ ਕਈ ਵਾਰੀ ਟਰੈਪ 'ਚ ਆ ਜਾਂਦਾ, ਉਹਨਾਂ ਨੂੰ ਸ਼ਹਿਰ ਦੇ ਨਾਲ ਇੰਨਾ ਹੇਜ ਨਹੀਂ ਰਿਹਾ। ਨਹੀਂ ਤੇ ਇਹ ਜੇ ਉਹਨਾਂ ਦੇ ਸਾਹਮਣੇ ਕੋਈ ਗੱਲ ਰਾਣਾ ਜੀ ਨੂੰ ਟੋਕਣ ਵਾਲੇ ਲੋਕ ਹੁੰਦੇ ਨਾ ਇਹ, ਤੇ ਇਹ ਸ਼ਹਿਰ ਦੀ ਪੋਜੀਸ਼ਨ ਨਹੀਂ ਹੋਣੀ ਸੀ। ਸਿਰਫ ਇਸੇ ਕਰਕੇ ਹੋਈ ਆ ਕਿ ਜਿਹੜੇ ਇੱਥੇ, ਕਿਉਂਕਿ ਰਾਣਾ ਜੀ ਦਾ ਇਹ ਹੌਲੀਡੇ ਹੋਮ ਆ, ਇਹ ਸ਼ੁੱਕਰ, ਸ਼ਨੀਵਾਰ, ਐਤਵਾਰ, ਸ਼ਨੀ ਐਤਵਾਰ ਹੀ ਆਉਂਦੇ ਇੱਥੇ। ਜਿਹੜੇ ਦੂਜੇ ਇੱਥੋਂ ਰਹਿਣ ਵਾਲੇ, ਚਾਹੇ ਮੇਅਰ ਸਾਹਿਬਾਨ ਹੋਣ ਚਾਹੇ ਡਿਪਟੀ ਮੇਅਰ ਸਾਹਿਬਾਨ ਹੋਣ, ਉਹਨਾਂ ਦਾ ਆਪਣਾ ਸ਼ਹਿਰ ਸੀ। ਉਹਨਾਂ ਨੇ ਗੱਲ ਦੱਸੀ ਨਹੀਂ ਔਰ ਉਹਨਾਂ ਨੇ ਕੀਤੀ ਨਹੀਂ, ਆਪਣੇ ਮੁਫਾਦ ਲਈ ਸਾਰੇ ਚੱਲੇ ਰਹੇ। ਇਸ ਕਰਕੇ ਸ਼ਹਿਰ ਦਾ ਹਾਲ ਹੋਇਆ। ਹੁਣ ਬਹੁਤ ਜਿਹੜੀ ਵੱਡਾ ਪ੍ਰੋਜੈਕਟ ਆ ਰਿਹਾ, ਪਰਮਾਨੈਂਟ ਸੋਲੂਸ਼ਨ ਕੂੜੇ ਦਾ ਹੋ ਰਿਹਾ, ਪਰ ਉਹ ਤੋਂ ਪਹਿਲਾਂ ਜਿਹੜੇ ਮਹੀਨੇ, 2 ਮਹੀਨੇ, 3 ਮਹੀਨੇ ਵੀ ਲੱਗ ਸਕਦੇ, ਉਹਦੇ ਲਈ ਰਸਤਾ ਤੇ ਕਲੀਅਰ ਕਰ ਦੇਣ, ਇਹਦੀ ਗੁੰਜਾਇਸ਼ ਆ ਜੀ। ਤੁਹਾਡਾ ਧੰਨਵਾਦ।